ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਝੋਨੇ ਦੇ ਵਿੱਚ ਕੀ ਪਾਈਏ, ਕੀ ਨਾ ਪਾਈਏ, ਕਿੰਨੀ urea ਕਦੋਂ ਦਈਏ, ਕੀ ਹਿਸਾਬ ਕਿਤਾਬ ਆ, ਉਹਦੇ ਬਾਰੇ ਵੀਡੀਓ ਪਾਵਾਂਗੇ। ਪਰ ਇਹ ਵੀਡੀਓ ਦਾ ਮਕਸਦ ਹੋਰ ਵੀ ਬਹੁਤ ਪਾ ਰਹੇ ਨੇ। ਇਹ ਵੀਡੀਓ ਦਾ ਮਕਸਦ ਇਹੀ ਆ, ਥੋੜ੍ਹਾ ਜਿਹਾ ਅਵੇਅਰ ਕਰਨਾ, ਜਾਗਰੂਕ ਕਰਨਾ ਕਿ ਜਿੱਥੇ ਤਾਂ ਬਾਈ ਚੰਗੀਆਂ ਜ਼ਮੀਨਾਂ ਨੇ ਉੱਥੇ ਤਾਂ ਇਕੱਲੀ urea ਦੇ ਨਾਲ ਆਪਾਂ ਸਾਰਾ ਕੁਛ ਹੀ ਝਾੜ ਲੈ ਲਾਂਗੇ। ਮੌਸਮ ਵੀ ਵਧੀਆ ਐਤਕੀ, ਮੌਸਮ ਸੌ ਪਰਸੈਂਟ ਫੇਵਰੇਬਲ ਆ ਝੋਨੇ ਦੀ ਕਿਸਮ ਦੇ ਲਈ, ਸੌ ਪਰਸੈਂਟ ਮੌਸਮ ਆ ਜਿਹੜਾ ਉਹ ਵਰਦਾਨ ਆ ਹਜੇ ਤੱਕ। ਜਿਹੜੇ ਝੋਨੇ ਗੇਤੇ ਨੇ ਉਹਨਾਂ ਦੇ ਵਿੱਚ ਇੱਕ ਵਾਇਰਸ ਦੀ ਪ੍ਰੋਬਲਮ ਆ ਗਈ, ਬੌਣੇ ਵਾਇਰਸ ਆਪਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ, ਉਹਦੀ ਪ੍ਰੋਬਲਮ ਆ ਰਹੀ ਆ। ਪਰ ਉਹ ਵਾਇਰਸ ਆ ਜਿਹੜਾ ਉਹ ਫੰਗੀਸਾਈਡ ਦੇ ਨਾਲ ਬਈ ਨਹੀਂ ਟਰੀਟਮੈਂਟ ਹੋਣਾ। ਮੈਂ ਦੋ ਚਾਰ ਵੀਡੀਓ ਦੇਖ ਲਈਆਂ ਵੀ ਆਹ ਫੰਗੀਸਾਈਡ ਪਾ ਦਿਓ ਬਈ ਉਹ ਕੰਟਰੋਲ ਹੋ ਜੂ। ਵਾਇਰਸ ਫੰਗੀਸਾਈਡ ਦੇ ਨਾਲ ਨਹੀਂ ਕੰਟਰੋਲ ਹੋਣਾ ਹਜੇ ਤੱਕ। ਔਥੈਂਟਿਕ ਉਹਦੀ ਕੋਈ ਆਪਣੇ ਕੋਲੇ ਪਿਛਲੇ ਤੋਂ ਪਿਛਲੇ ਸਾਲ ਆਇਆ ਸੀ ਉਹ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਬੌਣਾ ਵਾਇਰਸ ਬਹੁਤ ਹਨਾ, ਹੋਰ ਵੀ ਲੰਮੇ ਸਮੇਂ ਵਾਲੀਆਂ ਵੈਰਾਈਟੀਆਂ ਦੇ ਵਿੱਚ ਬੌਣਾ ਵਾਇਰਸ ਆਇਆ ਸੀ। ਹੁਣ ਵੀ ਬੌਣਾ ਵਾਇਰਸ ਉੱਥੇ ਹੀ ਆ ਬਈ ਜਿੱਥੇ ਝੋਨਾ ਜਿਹੜਾ ਉਹ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਿਆ ਹਨਾ, ਉੱਥੇ ਬੌਣਾ ਵਾਇਰਸ ਆਇਆ ਤੇ ਉੱਥੇ ਤੁਸੀਂ ਉਹਦੀ ਖੇਤ ਦਾ ਨਿਰੀਖਣ ਕਰੋ ਤੇ ਉਹ ਬੂਟਾ ਜਿਹੜਾ ਉਹ ਪੱਟ ਕੇ ਤੇ ਉੱਥੇ ਹੀ ਦੱਬ ਦਿਓ ਹਨਾ, ਤਾਂ ਜੋ ਹੋਰ ਫੈਲੇ ਨਾ ਅੱਗੇ ਵਾਇਰਸ। ਜਿਹੜਾ ਵੀ ਵਾਇਰਸ ਹੈਗਾ ਬਈ ਉਹਦੇ ਉੱਤੇ ਇੱਕ ਤੇਲੇ ਦੀ ਸਪਰੇਅ ਕਰ ਸਕਦੇ ਹੋ ਤੁਸੀਂ ਹਨਾ, ਹੋਰ ਫੰਗੀਸਾਈਡ ਜਾਂ urea ਪਾ ਕੇ। ਇੱਕ ਵੀਡੀਓ ਦੇਖੀ ਸੀ ਮੈਂ ਵੀ urea ਉਹਨੂੰ ਬੂਟੇ ਜਿੱਥੇ ਬਾਉਣੇ ਨੇ ਉਹਨੂੰ urea ਪਾਈ ਜਾਂਦਾ ਬੰਦਾ ਹਨਾ, ਉਹਦੇ ਨਾਲ ਆਖੇ ਗਰੋਥ ਹੋ ਜੂ ਇਹਦੀ। ਨਾ, ਇਹੋ ਜਿਹੀਆਂ ਬੇਤੁਕੀਆਂ ਗੱਲਾਂ ਦਾ ਕੋਈ ਤੰਤ ਨਹੀਂ ਹੈਗਾ ਬਾਈ। ਜਿੰਨਾ ਟਾਈਮ ਹਜੇ ਕੋਈ ਰਿਕਮੈਂਡੇਸ਼ਨ ਨਹੀਂ ਆਉਂਦੀ ਉਹ ਵਾਇਰਸ ਦੀ ਹਨਾ, ਉਹਨਾਂ ਟਾਈਮ ਫਾਲਤੂ ਖਰਚੇ ਤੋਂ ਬਚੋ। ਤੇ ਜੇ ਤੁਹਾਨੂੰ ਲੱਗਦਾ ਵੀ ਇੱਕਾ ਦੁੱਕਾ ਬੂਟੇ ਨੇ ਉਹਨੂੰ ਪੱਟ ਕੇ ਮਿੱਟੀ 'ਚ ਦੱਬ ਦਿਓ। ਅਦਰਵਾਈਜ਼ ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਹੀ ਆ, ਪੰਜਾਹ ਤੋਂ ਪਰਸੈਂਟ ਤੋਂ ਜ਼ਿਆਦਾ, ਫਿਰ ਤੁਸੀਂ ਵਾਹ ਕੇ ਟਾਈਮ ਹੈ ਤੁਹਾਡੇ ਕੋਲੇ ਹੁਣ ਲਾ ਸਕਦੇ ਹੋ। ਅਦਰਵਾਈਜ਼ ਉਹੀ ਇੱਕਾ ਦੁੱਕਾ ਬੂਟਾਂ ਨੂੰ ਦੇਖ ਕੇ ਖੇਤ ਨਾ ਵਾਹੀ ਚੱਲੋ। ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਤਾਂ ਹੁਣ ਪੰਦਰਾਂ ਸੌ ਨੌ ਦਾ ਟਾਈਮ ਆ ਬਾਸਮਤੀ ਦਾ, ਅਠਾਰਾਂ ਸੰਤਾਲੀ ਦਾ ਟਾਈਮ ਆ, ਪੀ ਆਰ ਇੱਕ ਸੌ ਛੱਬੀ ਦਾ ਵੀ ਹੈਗਾ ਹਜੇ ਥੋੜ੍ਹਾ ਜਿਹਾ ਹੈ ਨਾ। ਅਤੇ ਇਹ ਕਿਸਮਾਂ ਜਿਹੜੀਆਂ ਤੁਸੀਂ ਲਾ ਸਕਦੇ ਹੋ, ਕਿਉਂਕਿ ਅਤੇ ਤੁਸੀਂ ਧਿਆਨ ਰੱਖਿਓ ਜੇ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਵਾਇਰਸ ਆ ਗਿਆ ਤਾਂ ਅਗਲੇ ਸਾਲ ਉਹ ਕਿਸਮ ਆਪਾਂ ਨਹੀਂ ਲਾਉਣੀ ਖੇਤ ਦੇ ਵਿੱਚ, ਹੋਰ ਕੋਈ ਕਿਸਮ ਜਿਹੜੀ ਲਾ ਸਕਦੀ ਆ ਜਿਹੜੀ ਸ਼ੋਰਟ ਟਰਮ ਵੈਰਾਈਟੀ ਹੋਊ। ਸ਼ੋਰਟ ਟਰਮ ਦੇ ਵਿੱਚ ਬੌਣਾ ਵਾਇਰਸ ਬਹੁਤ ਘੱਟ ਆਉਂਦਾ। ਅਤੇ ਉਦੋਂ ਬਾਅਦ ਜੇ ਬਾਈ ਗੱਲ ਕਰੀਏ urea ਦੀ, ਪਹਿਲੀ urea ਆਪਾਂ ਸੱਤਵੇਂ ਦਿਨ ਪਾਉਣੀ ਹੈ, ਵੀਹ ਕਿੱਲੋ ਪਾ ਸਕਦੇ ਹਾਂ, ਪੱਚੀ ਕਿੱਲੋ ਪਾ ਸਕਦੇ ਹਾਂ ਵੈਰਾਈਟੀ ਦੇ ਹਿਸਾਬ ਦੇ ਨਾਲ। ਜਿਹੜੀ ਦੂਜੀ urea ਬਈ ਉਹ ਵੀਹਵੇਂ ਤੋਂ ਇੱਕਵੇਂ ਦਿਨ ਪਾਉਣੀ ਹੈ, ਜੇ ਲੌਂਗ ਟਰਮ ਵੈਰਾਈਟੀ ਆ ਗੱਟਾ ਪਾ ਸਕਦੇ ਹੋ, ਗੱਟੇ ਤੋਂ ਘੱਟ ਵੀ ਪਾ ਸਕਦੇ ਹੋ। Urea ਦੀ Management ਆਪਦੇ ਹਿਸਾਬ ਨਾਲ ਕਰਿਆ ਕਰੋ ਬਈ। ਬੱਦਲ ਗੱਜੀ ਜਾਂਦਾ, ਕੋਈ ਫਟੇਰੇ ਦੀ ਲੋੜ ਨਹੀਂ ਹਜੇ, ਕੋਈ ਫੰਗੀਸਾਈਡ ਦੀ ਲੋੜ ਨਹੀਂ ਹਜੇ, ਕੋਈ ਰੀਜੈਂਟ ਦੀ ਲੋੜ ਨਹੀਂ ਹਜੇ ਹੈ ਨਾ, ਕੋਈ ਆਪਣੇ ਕੋਲੇ ਬਾਇਓ ਫਰਟੀਲਾਈਜ਼ਰ ਜਾਂ ਗਰੋਥ ਪ੍ਰਮੋਟਰ ਦੀ ਲੋੜ ਨਹੀਂ ਹਜੇ ਜਿੱਥੇ ਜ਼ਮੀਨਾਂ ਭਾਰੀਆਂ ਨੇ। ਜਿੱਥੇ ਜ਼ਮੀਨਾਂ ਹਲਕੀਆਂ ਨੇ ਉੱਥੇ ਤੁਸੀਂ ਪਹਿਲਾਂ ਤੱਤ ਪੂਰਤੀ ਕਰਨੀ ਆ, ਠੀਕ ਹੈ। ਸਲਫਰ ਹੋ ਗਈ, ਕੈਲਸ਼ੀਅਮ ਹੋ ਗਿਆ, ਜ਼ਿੰਕ ਹੋ ਗਈ, ਫੋਸਫੋਰਸ ਹੋ ਗਈ, ਪੋਟਾਸ਼ ਹੋ ਗਈ ਤੇ ਨਾਈਟ੍ਰੋਜਨ ਹੋ ਗਈ। ਇਹ ਤੱਤਾਂ ਦੀ ਪੂਰਤੀ ਕਰਕੇ ਉਦੋਂ ਬਾਅਦ ਤੁਸੀਂ ਮਾਈਕੋ ਰਾਜਾ ਜਾਂ ਹੋਰ ਲਟਰਮ ਪਟਰਮ ਲੱਲ ਪੱਲ ਪਾ ਸਕਦੇ ਹੋ, ਜਿੱਥੇ ਪੀ ਐਚ ਜ਼ਿਆਦਾ ਜਾਂ ਜ਼ਮੀਨਾਂ ਹਲਕੀਆਂ ਨੇ ਜਾਂ ਪਾਣੀ ਮਾੜਾ। ਚੰਗੀ ਜ਼ਮੀਨ ਵਾਲਿਆਂ ਨੂੰ ਮੀਂਹ ਹੀ ਵਰਦਾਨ ਆ। ਮੀਂਹ ਦੇ ਵਿੱਚ ਹੀ ਸਾਰੇ ਫਟੇਰੇ ਨੇ, ਮੀਂਹ ਦੇ ਵਿੱਚ ਹੀ ਰੀਜੈਂਟ ਨੇ, ਮੀਂਹ ਦੇ ਵਿੱਚ ਹੀ ਫਰਟੀਲਾਈਜ਼ਰ ਨੇ, ਮੀਂਹ ਦੇ ਵਿੱਚ ਹੀ ਬਾਇਓ ਪ੍ਰੋਡਕਟ ਨੇ, ਸਾਰਾ ਕੁਝ ਮਾਈਕੋ ਰਾਜਾ ਮੀਂਹ ਦੇ ਵਿੱਚ ਹੀ ਆ, ਕੁਦਰਤ ਦੇ ਵਿੱਚ ਹੀ ਆ। ਅੱਜ ਵੀ ਸੋਹਣੀ ਝੱਟ ਆ ਤੇ ਵੀਹ ਬਾਈ ਤਰੀਕ ਤੱਕ ਆਲਮੋਸਟ ਪੂਰੇ ਪੰਜਾਬ ਦੇ ਵਿੱਚ ਦੁਬਾਰਾ ਵੀ ਮੀਂਹ ਦੱਸਿਆ ਹੋਇਆ। ਜਿੰਨਾ ਹੋ ਸਕਦਾ ਮੋਟਰਾਂ ਬੰਦ ਕਰਕੇ ਜਿੱਥੇ ਨਹਿਰੀ ਪਾਣੀ ਲੱਗਦਾ ਬਈ, ਨਹਿਰੀ ਪਾਣੀ ਲਾਉਣ ਦੀ ਕੋਸ਼ਿਸ਼ ਕਰੋ। ਉਹਦੇ 'ਚ ਨਿਰੀ ਪੋਟਾਸ਼ ਤੁਰੀ ਆਉਂਦੀ ਆ ਹੁਣ, ਨਿਰੀ ਪਹਾੜਾਂ ਵਾਲੀ ਨਿਰੀ ਪੋਟਾਸ਼ ਆ, ਨਿਰਾ ਸੀਵੀਡ ਐਕਸਟ੍ਰੈਕਟ ਆ, ਹਨਾ, ਸਾਰਾ ਕੁਛ ਉਹ ਕੁਦਰਤੀ ਸੋਮੇ ਆ ਜਿਹੜੇ, ਉਹ ਵਰਤੋ ਤੁਸੀਂ, ਸਿੱਧੀ ਜੀ ਗੱਲ ਆ। ਤੇ ਜਿਹੜੀ ਲਾਸਟ urea ਪਾਉਣੀ ਆ ਬਾਈ, ਉਹ ਜਿਹੜੀਆਂ ਲੰਮੀਆਂ ਸਮੀਆਂ ਵੈਰਾਈਟੀਆਂ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਵਿੱਚ, ਜਿਹੜੀਆਂ ਸ਼ਾਰਟ ਟਰਮ ਵੈਰਾਈਟੀਆਂ ਨੇ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਵਿੱਚ urea ਉੱਥੇ ਖਤਮ ਕਰ ਦੇਣੀ ਆ। ਜੇ ਪੰਜ ਬੋਰੀਆਂ ਪਾਉਣੇ ਹੋ ਤਾਂ ਪੰਜ ਹੀ ਪਾਓ ਠੇਕੇ ਵਾਲੇ ਵਾਹਣ ਜਿੰਨੀ, ਤੇ ਜੇ ਤੁਸੀਂ ਘੱਟ ਪਾਉਣੇ ਹੋ ਤਾਂ ਘੱਟ ਪਾਓ। ਹਾਂ, ਪੰਜ ਤੋਂ ਤੁਸੀਂ ਚਾਰ ਤੱਕ ਆ ਸਕਦੇ ਹੋ, ਪਰ ਇਹ ਨਾ ਹੋਵੇ ਵੀ ਪੰਜ ਬੋਰੀਆਂ ਜਿੱਥੇ ਪਹਿਲਾਂ ਪੈਂਦੀਆਂ ਨੇ ਉੱਥੇ ਤੁਸੀਂ ਦੋ ਤੇ ਆ ਜਾਓ, ਝਾੜ ਘਟੂਗਾ ਉਹਦੇ ਨਾਲ। ਤੇ ਜੇ ਜ਼ਿਆਦਾ urea ਪਾਉਣੇ ਹੋ, ਜੇ ਦੋ ਗੱਟੇ ਪਾਉਣੇ ਹੋ, ਜੇ ਉੱਥੇ ਤੁਸੀਂ ਪੰਜ ਪਾਤਾ, ਉੱਥੇ ਤੁਹਾਡਾ ਨੁਕਸਾਨ ਹੋਊਗਾ ਬਾਈ, ਕੀੜੇ ਮਕੌੜੇ ਵੀ ਜ਼ਿਆਦਾ ਹੋਣਗੇ, ਬੂਟਾ ਫਲਾਰ ਵੀ ਜ਼ਿਆਦਾ ਕਰੂਗਾ, ਹਨਾ। ਹਰਾ ਭਰਾ ਤਾਂ ਹੋ ਜੂ ਇੱਕ ਵਾਰੀ, ਡੰਜ ਕਾਲਾ ਤਾਂ ਹੋ ਜੂ ਇੱਕ ਵਾਰੀ ਜੇ ਪ੍ਰੋਡਕਟ ਪਾਤਾ ਤਾਂ, ਪਰ ਉਹਦਾ ਅਸਰ ਥੋੜਾ ਟਾਈਮ ਰਹੂਗਾ। ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ ਬਾਈ ਕਿਹੜੀ ਵੈਰਾਈਟੀ ਲਾਈ ਆ ਤੁਸੀਂ, ਠੀਕ ਆ, ਤੇ ਕਿਹੜਾ ਏਰੀਆ ਤੇ ਕੀ ਤੁਸੀਂ ਸਮਾਨ ਪਾਇਆ, ਕੋਈ ਪ੍ਰੋਡਕਟ ਪਾਇਆ ਬਿਨਾਂ ਇਹ ਲੱਲ ਪੱਲ ਕਿਹੜਾ ਪਾਇਆ, ਮੈਨੂੰ ਕਮੈਂਟ ਜ਼ਰੂਰ ਕਰਿਓ ਬਾਈ। ਅਗਲੀ ਵੀਡੀਓ ਕਿਸੇ ਹੋਰ ਟੌਪਿਕ ਹੋਰ ਵਿਸ਼ੇ ਦੇ ਉੱਤੇ ਪਾਉਂਦੇ ਰਹਾਂਗੇ। Thank you so much.